ਵੀਲ ਚੇਅਰ ਤੇ ਬੈਠੇ ਇਹ ਨੇ ਇਕਬਾਲ ਸਿੰਘ, ਜੋ ਬਠਿੰਡਾ ਤੋਂ Khanauri Border ਪਹੁੰਚੇ ਨੇ। ਕਰੀਬ ਡੇਢ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਕਬਾਲ ਸਿੰਘ Khanauri Border ਕਿਸਾਨੀ ਅੰਦੋਲਨ ਦੇ ਸਮਰਥਨ ਲਈ ਆਏ ਨੇ। ਇਕਬਾਲ ਨੂੰ ਖਨੌਰੀ ਪਹੁੰਚਣ ਲਈ ਪੰਜ ਦਿਨ ਦਾ ਸਮਾਂ ਲੱਗਿਆ। ਇਸ ਤੋਂ ਪਹਿਲਾਂ ਇਹ ਕਰੀਬ ਛੇ ਮਹੀਨੇ ਸਿੰਘੂ ਬਾਰਡਰ ਵੀ ਡਟੇ ਰਹੇ ਨੇ। ਹੁਣ ਜੋਸ਼ ਇੰਨਾ ਕਿ ਜਿੱਤ ਦੂਰ ਨਹੀਂ ਲੱਗਦੀ।
ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ ਹੈ ਜੀ।
ਇਕਬਾਲ ਜੀ, ਕ- ਕਿੱਥੋਂ ਆਏ ਹੋ ਤੁਸੀਂ?
ਅਸੀਂ ਬਠਿੰਡਾ ਜ਼ਿਲ੍ਹਾ ਤੋਂ ਆਏ ਆ ਜੀ, ਪਿੰਡ ਖੇਮੋਣੇ ਤੋਂ ਆਏ ਆ।
ਕਿਵੇਂ ਆਏ ਹੋ ਤੁਸੀਂ ਇੱਥੇ?
ਇਹ ਸਾਈਕਲ ਤੇ ਆਏ ਆ ਜੀ, ਚਲਾ ਕੇ ਸਾਈਕਲ ਲੈ ਕੇ ਆਏ ਆ।
ਠੀਕ ਹੈ, ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ?
ਡੇਢ ਸੌ ਕਿਲੋਮੀਟਰ ਬਾਹਰ ਆ ਜੀ ਸਾਡੇ ਪਿੰਡੋਂ।
ਡੇਢ ਸੌ ਕਿਲੋਮੀਟਰ।
ਹਾਂਜੀ।
ਇੰਨਾ ਜੋਸ਼ ਕਿਵੇਂ ਆਇਆ ਤੁਹਾਡੇ 'ਚ?
ਜੋਸ਼ ਵੀ ਜੀ ਆਪਣੇ ਕਿਸਾਨੀ ਤੌਰ ਤੇ ਜਾਣਾ ਜੀ ਆਪਾਂ, ਆਪਦੇ ਹੱਕਾਂ ਦਾ ਹੀ ਲੜਨ ਆਏ ਆ, ਹੋਰ ਕੀ, ਜੋਸ਼ ਉਦਾਂ ਹੀ ਭਰਦਾ ਜੀ।
ਹੂੰ ਅੱਛਾ, ਸੋ ਆਉਣ ਲੱਗੇ ਥਕੇਵਾਂ ਨਹੀਂ ਚੜਿਆ ਤੁਹਾਨੂੰ?
ਕਿਵੇਂ ਕੁਛ ਨਹੀਂ ਆੜਦਾ ਜੀ, ਜੋ ਜੋਸ਼ ਹੀ ਇਹ ਜਿਹਾ ਹੁੰਦਾ ਵੀ ਜਾਣਾ ਹੀ ਜਾਣਾਗਾ।
ਹੂੰ
ਕਿਵੇਂ ਆ ਜੂਗਾ ਫਿਰ ਕੀ ਆ।
ਠੀਕ ਹੈ।
ਆਪਦੇ ਹੱਕਾਂ ਦੇ ਖਾਤਰ ਤਾਂ ਕੁਛ ਹੋ ਜੇ ਬਾਈ, ਸੀਸ ਵਾਰਿਆ ਜਾਵੇ, ਕੋਈ ਪਰਵਾਹ ਨਹੀਂ ਆਪਾਂ ਨੂੰ।
ਠੀਕ। ਹੁਣ ਇੱਥੇ ਆਏ ਹੋ, ਇੱਥੇ ਮਾਹੌਲ ਕਿਵੇਂ ਦਾ ਲੱਗਿਆ ਤੁਹਾਨੂੰ? ਲੰਗਰ ਅ, ਸੇਵਾਵਾਂ ਦਾ ਫਾਇਦਾ ਲਿਆ ਤੁਸੀਂ, ਖਾਇਆ ਕੁਛ?
ਬਹੁਤ ਜ਼ਿਆਦਾ ਜੀ, ਇਹ ਚੀਜ਼ ਗੁਰੂ ਦਾ ਲੰਗਰ ਨਹੀਂ ਥੋੜ ਪੈਂਦੀ ਕਿਸੇ ਚੀਜ਼ ਦੀ, ਕੋਈ ਚੀਜ਼ ਦੀ ਨਹੀਂ ਪੈਂਦੀ।
ਹੂੰ
ਬਹੁਤ ਲੰਗਰਾਂ ਲੰਗਰਾਂ ਦਾ ਕੋਈ ਪਰਵਾਹ ਹੀ ਨਹੀਂ, ਕੋਈ ਉਹ ਨਹੀਂ।
ਜੀ।
ਹਾਂਜੀ।
ਬੱਲੇ ਸੋ ਨਿਹਾਲ।